ਸੰਗਤ ਜੀ, ਰਾਜਾ ਜਨਕ ਇੱਕ ਬੜਾ ਧਰਮੀ ਰਾਜਾ ਹੋਇਆ ਹੈ। ਸਾਧੂ ਰਿਸ਼ੀ ਗਣਾਂ ਦਾ ਬੜਾ ਸਤਿਕਾਰ ਕਰਦਾ ਹੈ, ਗਿਆਨਵਾਨ ਰਾਜਾ ਹੈ। ਇੱਕ ਦਿਨ ਇਸ ਦੇ ਧਿਆਨ ਦੇ ਵਿੱਚ ਆਉਂਦਾ ਹੈ ਕਿ ਮਨੁੱਖ ਨੂੰ ਜੋ ਕੁਝ ਮਿਲਿਆ ਹੋਇਆ ਹੈ, ਜਿਸ ਤਰ੍ਹਾਂ ਦਾ ਸੁਭਾਅ ਹੈ, ਕੋਈ ਰਾਜਾ ਹੈ, ਕੋਈ ਰੰਕ ਹੈ, ਕਿਸੇ ਦਾ ਕਿਸ ਤਰ੍ਹਾਂ ਦਾ ਜੀਵਨ ਹੈ, ਕਿਸੇ ਦਾ ਕਿਸ ਤਰ੍ਹਾਂ ਦਾ ਜੀਵਨ ਹੈ। ਹਰ ਇੱਕ ਦਾ ਜੀਵਨ ਉਸ ਦੇ ਪਿਛਲੇ ਜਨਮਾਂ ਦੇ ਕਰਮਾਂ ਦੇ ਅਨੁਸਾਰ ਹੁੰਦਾ ਹੈ। ਇਸ ਦੇ ਮਨ ਦੇ ਵਿੱਚ ਆਇਆ ਕਿ ਮੈਨੂੰ ਸੀਤਾ ਵਰਗੀ ਪੁੱਤਰੀ, ਰਾਮਚੰਦਰ ਵਰਗਾ ਦਮਾਦ, ਇਤਨਾ ਗਿਆਨ ਤੇ ਇਹ ਰਾਜ ਭਾਗ ਮੇਰੇ ਕਿਹੜੇ ਕਰਮਾਂ ਦੇ ਕਰਕੇ ਮੈਨੂੰ ਮਿਲਿਆ ਹੈ? ਕਿਹੜੇ ਕਰਮ ਹਨ ਮੇਰੇ ਐਸੇ ਜੋ ਮੈਨੂੰ ਇਤਨਾ ਸਭ ਕੁਝ ਉਸ ਪਰਮੇਸ਼ਰ ਨੇ ਬਖਸ਼ਿਸ਼ ਕੀਤਾ ਹੈ? ਇਹ ਸਵਾਲ ਲੈ ਕੇ ਅੱਜ ਸਭਾ ਦੇ ਵਿੱਚ ਇਸ ਨੇ ਆਪਣੇ ਜੋ ਵਿਦਵਾਨ ਨੇ ਉਹਨਾਂ ਤੋਂ ਪੁੱਛਿਆ। ਜੋ ਸਭਾਗਣ ਇਸ ਦੇ ਹਨ, ਵਿਦਵਾਨ ਰਿਸ਼ੀ ਮਹਾਪੁਰਸ਼ ਸਭਾ ਦੇ ਵਿੱਚ ਬੈਠਦੇ ਨੇ। ਇਸ ਨੇ ਅੱਜ ਉਹਨਾਂ ਨੂੰ ਪੁੱਛ ਲਿਆ ਕਿ ਮੈਨੂੰ ਸੀਤਾ ਵਰਗੀ ਪੁੱਤਰੀ, ਰਾਮਚੰਦਰ ਵਰਗਾ ਦਮਾਦ, ਇਤਨਾ ਗਿਆਨ ਤੇ ਇਹ ਰਾਜ ਭਾਗ ਮੇਰੇ ਕਿਹੜੇ ਕਰਮ ਕਰਕੇ ਮੈਨੂੰ ਪ੍ਰਾਪਤ ਹੋਇਆ ਹੈ? ਉਹ ਰਿਸ਼ੀ ਗਣ ਵਿਦਵਾਨ ਲੋਕ ਕਹਿਣ ਲੱਗੇ, ਰਾਜਨ, ਤੇਰੇ ਇਸ ਸਵਾਲ ਦਾ ਜਵਾਬ ਸਾਡੇ ਕੋਲ ਤਾਂ ਨਹੀਂ, ਪਰ ਆਹ ਜੰਗਲ ਦੇ ਵਿੱਚ ਇੱਕ ਮੋਨੀ ਰਿਸ਼ੀ ਜੀ ਨੇ ਤਪੱਸਿਆ ਕਰ ਰਹੇ ਨੇ, ਤੈਨੂੰ ਉਹ ਇਸ ਦਾ ਜਵਾਬ ਜ਼ਰੂਰ ਦੇਣਗੇ, ਉਹਨਾਂ ਤੋਂ ਪੁੱਛਣਾ ਕਰ ਤੂੰ। ਦੂਸਰੇ ਦਿਨ ਇਹ ਰਾਜਾ ਸਾਦਾ ਲਿਬਾਸ ਪਹਿਨਦਾ ਹੈ ਤੇ ਜੰਗਲ ਵੱਲ ਜਾ ਉਸ ਰਿਸ਼ੀ ਨੂੰ ਪ੍ਰਣਾਮ ਕਰਦਾ ਹੈ। ਤਪੱਸਿਆ ਦੇ ਵਿੱਚ ਲੀਨ ਹੈ ਰਿਸ਼ੀ, ਕੋਲ ਇਸ ਦੇ ਪੱਤਿਆਂ ਦਾ ਢੇਰ ਲੱਗਿਆ ਪਿਆ ਹੈ ਤੇ ਆਪ ਸਮਾਧੀ ਵਿੱਚ ਲੀਨ ਹੈ। ਇਹ ਰਾਜਾ ਪ੍ਰਣਾਮ ਕਰਕੇ ਇੱਕ ਪਾਸੇ ਹੋ ਕੇ ਬੈਠ ਜਾਂਦਾ ਹੈ। ਕੁਝ ਸਮਾਂ ਲੰਘਿਆ ਤੇ ਉਸ ਰਿਸ਼ੀ ਦੀ ਸਮਾਧੀ ਖੁੱਲ੍ਹਦੀ ਹੈ। ਵੇਖਦਾ ਹੈ ਕਿ ਰਾਜਾ ਜਨਕ ਬੈਠਾ ਹੈ। ਰਾਜੇ ਜਨਕ ਨੇ ਪ੍ਰਣਾਮ ਕੀਤਾ, ਆਖਣ ਲੱਗਿਆ, ਹਾਂ ਰਾਜਨ। ਇਸ਼ਾਰੇ ਦੇ ਨਾਲ ਪੁੱਛਦਾ ਹੈ, ਮੋਨੀ ਹੈ, ਕੁਛ ਬੋਲਦਾ ਨਹੀਂ, ਇਸ਼ਾਰੇ ਦੇ ਨਾਲ ਪੁੱਛਦਾ ਹੈ, ਰਾਜਨ, ਕਿਸ ਮਨੋਰਥ ਆਉਣਾ ਹੋਇਆ?
ਅੱਗੋਂ ਰਾਜਾ ਆਪਣਾ ਸਵਾਲ ਕਰ ਦਿੰਦਾ ਹੈ ਕਿ ਮਹਾਰਿਸ਼ੀ, ਮੈਂ ਆਪ ਜੀ ਦੇ ਪਾਸੋਂ ਜਾਣਨਾ ਚਾਹੁੰਦਾ ਹਾਂ ਕਿ ਮੇਰਾ ਇਹ ਜੀਵਨ ਮੇਰੇ ਕਿਹੜੇ ਕਰਮਾਂ ਦਾ ਫਲ ਹੈ। ਮੈਨੂੰ ਸੀਤਾ ਵਰਗੀ ਪੁੱਤਰੀ ਮਿਲੀ ਹੈ, ਰਾਮਚੰਦਰ ਵਰਗਾ ਦਮਾਦ ਹੈ ਮੇਰਾ, ਤੇ ਇਹ ਇਤਨਾ ਗਿਆਨ, ਇਤਨਾ ਸੁੰਦਰ ਰਾਜ ਭਾਗ ਮੈਨੂੰ ਮੇਰੇ ਕਿਹੜੇ ਕਰਮਾਂ ਦਾ ਫਲ ਮਿਲਿਆ ਹੈ। ਉਹ ਰਿਸ਼ੀ ਸਰਵਣ ਕਰੀ ਜਾ ਰਿਹਾ ਹੈ ਰਾਜੇ ਦੇ ਬਚਨ ਤੇ ਲਿਖ ਕੇ ਦੱਸਦਾ ਹੈ। ਕਹਿੰਦਾ ਹੈ, ਰਾਜਨ, ਮੈਂ ਤੇਰੇ ਸਵਾਲ ਦਾ ਜਵਾਬ ਬੋਲ ਕੇ ਨਹੀਂ ਦੇ ਸਕਦਾ। ਇੱਕ ਵਾਰੀ ਬੋਲਿਆ ਸੀ ਤੇ ਅੱਜ ਤੱਕ ਪਛਤਾ ਰਿਹਾ ਹਾਂ। ਇਸ ਸਵਾਲ ਦਾ ਜਵਾਬ ਤੈਨੂੰ ਥੋੜ੍ਹਾ ਜਿਹਾ ਹੋਰ ਅੱਗੇ ਜਾ ਕੇ ਜੰਗਲ ਦੇ ਵਿੱਚ ਇੱਕ ਸਾਧੂ ਜਨ ਤਪੱਸਿਆ ਕਰ ਰਹੇ ਨੇ, ਉਹ ਤੇਰਾ ਸਵਾਲ ਦਾ ਜਵਾਬ ਦੇ ਸਕਦੇ ਨੇ। ਰਾਜਾ ਜਨਕ ਉਹ ਜਵਾਬ ਲੈ ਕੇ ਪ੍ਰਣਾਮ ਕਰਕੇ ਤੇ ਅੱਗੇ ਵੱਲ ਨੂੰ ਟੁਰ ਪੈਂਦਾ ਹੈ। ਅੱਗੇ ਇੱਕ ਸਾਧੂ ਜਨ ਤਪੱਸਿਆ ਦੇ ਵਿੱਚ ਲੀਨ ਨੇ, ਸਾਰੇ ਸਰੀਰ ਦੇ ਉੱਤੇ ਭਸਮ ਮਲੀ ਹੋਈ ਹੈ, ਕੋਲ ਸਵਾਹ ਦਾ ਢੇਰ ਲੱਗਿਆ ਪਿਆ ਹੈ। ਤਪੱਸਿਆ ਦੇ ਵਿੱਚ ਲੀਨ, ਅੱਖਾਂ ਬੰਦ ਨੇ ਤੇ ਰਾਜਾ ਪ੍ਰਣਾਮ ਕਰਕੇ ਕੋਲ ਬੈਠ ਜਾਂਦਾ ਹੈ। ਕੁਝ ਦੇਰ ਬਾਅਦ ਸਮਾਧੀ ਖੁੱਲ੍ਹਦੀ ਹੈ ਮਹਾਂਪੁਰਸ਼ਾਂ ਦੀ ਤੇ ਰਾਜੇ ਨੂੰ ਵੇਖ ਕੇ ਆਖਣ ਲੱਗੇ, ਰਾਜਨ, ਆਪ ਜੀ ਕਿਸ ਮਨੋਰਥ ਆਏ ਹੋ? ਰਾਜੇ ਜਨਕ ਨੇ ਬੜੇ ਸਤਿਕਾਰ ਨਾਲ ਪ੍ਰਣਾਮ ਕੀਤਾ ਤੇ ਆਖਣ ਲੱਗਿਆ, ਮਹਾਰਿਸ਼ੀ, ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਆਪਣਾ ਇੱਕ ਸਵਾਲ ਲੈ ਕੇ ਹਾਜ਼ਰ ਹੋਇਆ ਹਾਂ। ਆਪ ਜੀ ਕਿਰਪਾ ਕਰਕੇ ਮੇਰੀ ਸਵਾਲ ਦੀ ਜਵਾਬ ਦੇਵੋ, ਮੇਰੀ ਸ਼ੰਕਾ ਨੂੰ ਦੂਰ ਕਰੋ। ਆਖਣ ਲੱਗੇ, ਹਾਂ ਭਾਈ ਰਾਜਨ, ਦੱਸ ਕੀ ਗੱਲ ਹੈ? ਆਖਣ ਲੱਗਿਆ, ਮਹਾਰਾਜ, ਆਪ ਜੀ ਕਿਰਪਾ ਕਰਕੇ ਦੱਸੋ ਕਿ ਮੈਨੂੰ ਮੇਰੇ ਘਰ ਦੇ ਵਿੱਚ ਮਹਾਰਾਜ ਨੇ ਹਰ ਸੁੱਖ ਸਮਰਿੱਧੀ ਬਖਸ਼ੀ ਹੋਈ ਹੈ, ਰਾਜ ਭਾਗ ਬਖਸ਼ਿਆ ਹੋਇਆ ਹੈ, ਸੀਤਾ ਵਰਗੀ ਪੁੱਤਰੀ, ਰਾਮਚੰਦਰ ਵਰਗਾ ਦਮਾਦ ਬਖਸ਼ਿਸ਼ ਕੀਤਾ ਹੈ। ਇਤਨਾ ਗਿਆਨਵਾਨ ਹਾਂ ਕਿ ਸੁੰਦਰ ਰਾਜ ਭਾਗ ਬੜੀ ਚੰਗੀ ਤਰ੍ਹਾਂ ਚੱਲ ਰਿਹਾ ਹੈ। ਇਹ ਰਾਜ ਭਾਗ ਮੈਨੂੰ ਕਿਹੜੇ ਕਰਮਾਂ ਦੇ ਕਾਰਨ ਪ੍ਰਾਪਤ ਹੋਇਆ ਹੈ? ਉਸ ਪਰਮਾਤਮਾ ਨੇ ਮੈਨੂੰ ਇਤਨਾ ਕੁਝ ਮੇਰੇ ਕਿਹੜੇ ਕਰਮਾਂ ਕਰਕੇ ਮੈਨੂੰ ਬਖਸ਼ਿਸ਼ ਕੀਤਾ ਹੈ? ਆਪ ਜੀ ਕਿਰਪਾ ਕਰਕੇ ਮੈਨੂੰ ਦੱਸਣਾ ਕਰੋ। ਉਹ ਰਿਸ਼ੀ ਕੋਲ ਪਈ ਸੁਆਹ ਨੂੰ ਪਾਣੀ ਦੇ ਵਿੱਚ ਘੋਲ ਕੇ ਪੀਵੀ ਜਾ ਰਿਹਾ ਹੈ।
ਆਖਦਾ ਹੈ, ਰਾਜਨ, ਤੇਰੇ ਇਸ ਸਵਾਲ ਦਾ ਜਵਾਬ ਸਾਡੇ ਕੋਲ ਨਹੀਂ, ਪਰ ਤੈਨੂੰ ਇਹ ਸਵਾਲ ਦਾ ਜਵਾਬ ਅਗਲੇ ਪਿੰਡ ਵਿੱਚੋਂ ਮਿਲ ਜਾਵੇਗਾ। ਇਹ ਜੰਗਲ ਦੇ ਅੱਗੇ ਇੱਕ ਪਿੰਡ ਹੈ, ਉੱਥੋਂ ਦੇ ਪੰਡਤਾਂ ਦੇ ਘਰ ਇੱਕ ਬੱਚੇ ਨੇ ਜਨਮ ਲੈਣਾ ਹੈ। ਉਹ ਬੱਚਾ ਤੇਰੇ ਸਵਾਲ ਦਾ ਜਵਾਬ ਤੈਨੂੰ ਜ਼ਰੂਰ ਦੇਵੇਗਾ। ਉਸ ਬੱਚੇ ਤੋਂ ਪੁੱਛਣਾ ਕਰ। ਇਹ ਰਾਜਾ ਪ੍ਰਣਾਮ ਕਰਕੇ ਅੱਗੇ ਉਸ ਨਗਰ ਵੱਲ ਨੂੰ ਚੱਲ ਪੈਂਦਾ ਹੈ। ਪੰਡਤਾਂ ਦਾ ਘਰ ਪੁੱਛ ਕੇ ਘਰ ਦੇ ਵਿੱਚ ਜਾ ਪਹੁੰਚਦਾ ਹੈ। ਦੁਆਰ ਤੇ ਦਸਤਕ ਕਰਦਾ ਹੈ ਤੇ ਪੰਡਤ ਜੀ ਦਰਵਾਜ਼ਾ ਖੋਲ੍ਹਦੇ ਨੇ। ਵੇਖਿਆ ਕਿ ਰਾਜਾ ਜਨਕ, ਸਾਰੇ ਲੋਕ ਰਾਜੇ ਜਨਕ ਨੂੰ ਪਹਿਚਾਣਦੇ ਨੇ ਇਸ ਦੇ ਚੰਗਾ ਚੰਗੇ ਕਰਮਾਂ ਕਰਕੇ। ਪ੍ਰਣਾਮ ਕੀਤੀ, ਮਹਾਰਾਜ, ਆਪ ਜੀ ਮੇਰੇ ਦੁਆਰ ਤੇ ਆਏ ਹੋ। ਸਤਿਕਾਰ ਸਹਿਤ ਅੰਦਰ ਲੈ ਕੇ ਆਂਦਾ, ਆਸਣ ਵਿਛਾਇਆ ਤੇ ਬਿਠਾਲ ਦਿੱਤਾ। ਰਾਜਾ ਜਨਕ ਪੁੱਛਣ ਲੱਗਿਆ, ਪੰਡਿਤ ਜੀ, ਆਪ ਜੀਆਂ ਦੇ ਘਰ ਬੱਚੇ ਨੇ ਜਨਮ ਲੈਣਾ ਹੈ, ਕੀ ਜਨਮ ਹੋ ਚੁੱਕਿਆ ਹੈ? ਉਹ ਪੰਡਿਤ ਉੱਚੀ ਉੱਚੀ ਰੋਣ ਲੱਗ ਜਾਂਦਾ ਹੈ। ਰਾਜੇ ਜਨਕ ਨੇ ਸੋਚਿਆ ਕਿ ਬੱਚੇ ਦਾ ਜਨਮ ਹੋ ਚੁੱਕਿਆ ਹੈ ਤੇ ਜਨਮ ਲੈ ਕੇ ਬੱਚਾ ਚੜ੍ਹਾਈ ਕਰ ਗਿਆ ਹੈ, ਇਸ ਲਈ ਇਹ ਪੰਡਤ ਰੋ ਰਿਹਾ ਹੈ। ਰਾਜੇ ਨੇ ਫਿਰ ਪੁੱਛਿਆ, ਪੰਡਤ ਜੀ, ਕੀ ਗੱਲ ਹੈ, ਕਿਉਂ ਰੋ ਰਹੇ ਹੋ? ਕਿਰਪਾ ਕਰਕੇ ਮੈਨੂੰ ਦੱਸਣਾ ਕਰੋ ਕਿ ਆਪ ਜੀ ਦੇ ਘਰ ਬੱਚੇ ਦਾ ਜਨਮ ਹੋ ਚੁੱਕਿਆ ਹੈ ਕਿ ਹਜੇ ਸਮਾਂ ਹੈ? ਉਹ ਪੰਡਤ ਆਖਣ ਲੱਗਿਆ, ਰਾਜਨ, ਬੜੀ ਦੁੱਖ ਭਰੀ ਦਾਸਤਾਨ ਹੈ ਮੇਰੀ। ਹਰ ਸਾਲ ਮੈਨੂੰ ਪਰਮਾਤਮਾ ਇੱਕ ਬੱਚੇ ਦੀ ਦਾਤ ਬਖਸ਼ਿਸ਼ ਕਰਦਾ ਹੈ। ਇਹ ਪੁੱਤਰ ਮੇਰੇ ਘਰ ਜਿਹੜਾ ਬੱਚਾ ਪੈਦਾ ਹੋਣ ਵਾਲਾ ਹੈ, ਇਹ ਪਹਿਲਾ ਬੱਚਾ ਨਹੀਂ। ਇਸ ਤੋਂ ਪਹਿਲਾਂ ਪੰਜ ਪੁੱਤਰ ਬਖਸ਼ਿਸ਼ ਕੀਤੇ, ਪਰ ਇੱਕ ਦੋ ਸਵਾਸ ਲੈਂਦੇ ਹਨ ਤੇ ਫਿਰ ਚੜ੍ਹਾਈ ਕਰ ਜਾਂਦੇ ਹਨ। ਇਹ ਛੇਵਾਂ ਬੱਚਾ ਹੈ। ਇਤਨੀ ਦੇਰ ਨੂੰ ਅੰਦਰੋਂ ਦਾਈ ਦੌੜ ਕੇ ਆਉਂਦੀ ਹੈ ਤੇ ਆ ਕੇ ਪੰਡਤ ਜੀ ਨੂੰ ਵਧਾਈ ਦਿੰਦੀ ਹੈ, ਪੰਡਤ ਜੀ, ਬਹੁਤ ਬਹੁਤ ਵਧਾਈ ਹੋਵੇ, ਆਪ ਜੀਆਂ ਦੇ ਘਰ ਪੁੱਤਰ ਦਾ ਜਨਮ ਹੋਇਆ ਹੈ। ਰਾਜਾ ਜਲਦੀ ਨਾਲ ਉੱਠ ਖੜੋਂਦਾ ਹੈ ਤੇ ਪੰਡਿਤ ਨੂੰ ਆਖਦਾ ਹੈ, ਪੰਡਿਤ ਜੀ, ਉਸ ਬੱਚੇ ਨੂੰ ਬਾਹਰ ਲੈ ਕੇ ਆਓ ਮੇਰੇ ਕੋਲ।
ਪੰਡਤ ਜੀ ਜਾਂਦੇ ਨੇ ਤੇ ਉਸ ਬੱਚੇ ਨੂੰ ਚੱਕ ਲਿਆਉਂਦੇ ਨੇ। ਰਾਜਾ ਬੱਚੇ ਨੂੰ ਚੱਕਦਾ ਹੈ ਤੇ ਪੁੱਛਣ ਲੱਗ ਜਾਂਦਾ ਹੈ ਕਿ ਪੁੱਤਰ, ਮੇਰੇ ਸਵਾਲ ਦਾ ਜਵਾਬ ਤੂੰ ਦੇ ਸਕਦਾ ਹੈ। ਰਿਸ਼ੀ ਗਣਾਂ ਨੇ ਤੇਰਾ ਪਤਾ ਦੱਸਿਆ ਹੈ ਕਿ ਮੇਰੇ ਸਵਾਲ ਦਾ ਜਵਾਬ ਤੂੰ ਦੇਵੇਂਗਾ। ਉਹ ਬੱਚਾ ਖਿੜਖੜਾ ਕੇ ਹੱਸਣ ਲੱਗਦਾ ਹੈ ਰਾਜੇ ਦੀ ਗੋਦ ਦੇ ਵਿੱਚ। ਮੂੰਹ ਦੇ ਵਿੱਚ ਇਸ ਦੇ ਦੰਦ ਨੇ ਤੇ ਖਿੜਖੜਾ ਕੇ ਹੱਸ ਰਿਹਾ ਹੈ। ਆਖਣ ਲੱਗਿਆ, ਰਾਜਨ, ਤੇਰੇ ਸਵਾਲ ਦਾ ਜਵਾਬ ਮੈਂ ਜ਼ਰੂਰ ਦੇਵਾਂਗਾ, ਪੁੱਛ। ਰਾਜਾ ਪੁੱਛਣ ਲੱਗਦਾ ਹੈ ਕਿ ਮੈਨੂੰ ਮੇਰੇ ਕਿਸ ਕਰਮਾਂ ਦਾ ਫਲ ਮਿਲਿਆ ਹੈ ਇਸ ਜੀਵਨ ਦੇ ਵਿੱਚ। ਇਤਨਾ ਸੁੰਦਰ ਰਾਜ ਭਾਗ ਹੈ ਮੇਰਾ, ਸੀਤਾ ਵਰਗੀ ਪੁੱਤਰੀ, ਰਾਮਚੰਦਰ ਵਰਗਾ ਦਮਾਦ, ਤੇ ਇਤਨਾ ਗਿਆਨ ਮੈਨੂੰ ਮੇਰੇ ਕਿਹੜੇ ਕਰਮਾਂ ਕਰਕੇ ਪ੍ਰਾਪਤ ਹੋਇਆ ਹੈ, ਮੈਂ ਇਹ ਜਾਣਨਾ ਚਾਹੁੰਦਾ ਹਾਂ। ਉਹ ਬੱਚਾ ਬੋਲਣ ਲੱਗਦਾ ਹੈ, ਰਾਜਨ, ਪਿਛਲੇ ਜਨਮਾਂ ਦੇ ਵਿੱਚ ਆਪਾਂ ਚਾਰ ਭਰਾ ਸਾਂ। ਤੂੰ ਮੇਰਾ ਭਰਾ ਸੀ ਪਿਛਲੇ ਜਨਮਾਂ ਦੇ ਵਿੱਚ। ਚਾਰ ਭਰਾ ਸਾਂ ਆਪਾਂ, ਤੇ ਪਿਤਾ ਆਪਣਾ ਚੜ੍ਹਾਈ ਕਰ ਜਾਂਦਾ ਹੈ ਤੇ ਮਾਂ ਬੜੀ ਮਿਹਨਤ ਕਰਕੇ ਆਪਣੀ ਪਾਲਣਾ ਪੋਸ਼ਣਾ ਕਰ ਰਹੀ ਹੈ। ਅੱਤ ਦੀ ਗਰੀਬੀ ਹੈ। ਕਿਧਰੋਂ ਚਾਰ ਪ੍ਰਸ਼ਾਦੇ ਮਿਲ ਜਾਂਦੇ ਨੇ ਤੇ ਆਪਾਂ ਸਾਰਿਆਂ ਨੂੰ ਪ੍ਰਸ਼ਾਦਾ ਬਰਾਬਰ ਵੰਡ ਕੇ ਛਕਾ ਦਿੰਦੀ ਹੈ। ਜੇ ਕੋਈ ਪ੍ਰਸ਼ਾਦਾ ਬਚਦਾ ਹੈ ਤਾਂ ਆਪ ਛਕ ਲੈਂਦੀ ਹੈ, ਨਹੀਂ ਤਾਂ ਪਾਣੀ ਪੀ ਕੇ ਸਬਰ ਕਰਕੇ ਸੌਂ ਜਾਂਦੀ ਹੈ। ਅੱਜ ਮਾਂ ਨੂੰ ਬਾਹਰੋਂ ਪ੍ਰਸ਼ਾਦਾ ਪਾਣੀ ਮਿਲਿਆ ਤੇ ਆਪਾਂ ਸਾਰਿਆਂ ਨੂੰ ਬਰਾਬਰ ਬਰਾਬਰ ਵੰਡ ਕੇ ਦੇ ਦਿੱਤਾ। ਚਾਰ ਚਾਰ ਪ੍ਰਸ਼ਾਦੇ ਨੇ ਆਪਣੇ ਸਾਰਿਆਂ ਦੇ ਕੋਲ। ਪੱਤਲਾਂ ਦੇ ਉੱਤੇ ਪਰੋਸ ਕੇ ਮਾਂ ਨੇ ਆਪਾਂ ਨੂੰ ਪ੍ਰਸ਼ਾਦਾ ਦੇ ਦਿੱਤਾ। ਆਪ ਇੱਕ ਪਾਸੇ ਬੈਠੀ ਹੋਈ ਹੈ। ਅਜੇ ਪ੍ਰਸ਼ਾਦਾ ਛਕਣ ਹੀ ਲੱਗਦੇ ਹਾਂ ਕਿ ਦੁਆਰ ਤੇ ਦਸਤਕ ਹੁੰਦੀ ਹੈ। ਦੁਆਰ ਖੋਲ੍ਹਿਆ ਤੇ ਬਾਹਰ ਇੱਕ ਸਾਧੂ ਜਨ ਖਲੋ ਖੜ੍ਹੇ ਨੇ। ਰਿਸ਼ੀਗਣ ਬਾਹਰ ਖੜ੍ਹੇ ਨੇ ਤੇ ਆਖਣ ਲੱਗੇ, ਮੈਨੂੰ ਬੜੀ ਭੁੱਖ ਲੱਗੀ ਹੈ। ਅੰਦਰ ਆ ਜਾਂਦੇ ਨੇ, ਦੇਖਦੇ ਨੇ ਆਪਾਂ ਚਾਰੇ ਜਾਣੇ ਲਾਈਨ ਦੇ ਵਿੱਚ ਬੈਠੇ ਹਾਂ, ਪ੍ਰਸ਼ਾਦਾ ਆਪਣੇ ਸਾਹਮਣੇ ਪਿਆ ਹੈ। ਤੇ ਉਹ ਰਿਸ਼ੀਗਣ ਸਭ ਤੋਂ ਪਹਿਲੇ ਬੱਚੇ ਨੂੰ ਆਖਣ ਲੱਗੇ ਕਿ ਪੁੱਤਰ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਂ ਪ੍ਰਸ਼ਾਦਾ ਛਕਣਾ ਹੈ, ਕਿਰਪਾ ਕਰਕੇ ਮੈਨੂੰ ਪ੍ਰਸ਼ਾਦਾ ਦੇ ਦਿਓ। ਉਸਨੇ ਕੀ ਕੀਤਾ, ਉਹ ਪ੍ਰਸ਼ਾਦੇ ਚੱਕ ਕੇ ਆਪਣੇ ਪਿੱਛੇ ਕਰ ਲਏ ਤੇ ਉਹ ਜੋ ਪੱਤਲ ਸੀ ਉਹ ਵਿਖਾ ਕੇ ਸਾਧੂ ਨੂੰ ਆਖਣ ਲੱਗਾ, ਜੇ ਮੈਂ ਪ੍ਰਸ਼ਾਦੇ ਤੈਨੂੰ ਦੇ ਦਿੱਤੇ ਤੇ ਆਪ ਮੈਂ ਇਹ ਪੱਤੇ ਖਾਵਾਂ। ਇਹ ਜੋ ਪਹਿਲਾ ਰਿਸ਼ੀ ਤੁਹਾਨੂੰ ਮਿਲਿਆ ਸੀ, ਉਸ ਦੇ ਕੋਲ ਪੱਤਿਆਂ ਦਾ ਢੇਰ ਲੱਗਿਆ ਪਿਆ ਤੁਸੀਂ ਦੇਖਿਆ ਹੈ, ਉਹ ਪੱਤੇ ਖਾ ਖਾ ਕੇ ਆਪਣਾ ਸਮਾਂ ਬਤੀਤ ਕਰ ਰਿਹਾ ਹੈ ਤੇ ਆਪਣੇ ਕੀਤੇ ਹੋਏ ਬਚਨਾਂ ਤੇ ਪਛਤਾ ਰਿਹਾ ਹੈ। ਉਹ ਆਪਣਾ ਭਰਾ ਹੈ। ਉਹ ਰਿਸ਼ੀ, ਉਹ ਸਾਧੂ ਜਨ ਦੂਸਰੇ ਬੱਚੇ ਕੋਲ ਜਾਂਦੇ ਨੇ। ਪੁੱਤਰ, ਮੈਨੂੰ ਬੜੀ ਭੁੱਖ ਲੱਗੀ ਹੈ, ਮੈਂ ਪ੍ਰਸ਼ਾਦਾ ਛਕਣਾ ਹੈ, ਕਿਰਪਾ ਕਰਕੇ ਮੈਨੂੰ ਪ੍ਰਸ਼ਾਦਾ ਛਕਣ ਲਈ ਦੇਵੋ। ਉਸਨੇ ਵੀ ਇਸੇ ਤਰ੍ਹਾਂ ਕੀਤਾ, ਪ੍ਰਸ਼ਾਦਾ ਚੱਕ ਕੇ ਪਿੱਛੇ ਕਰ ਲਿਆ ਤੇ ਆਖਣ ਲੱਗਿਆ, ਬਾਬਾ, ਜੇ ਇਹ ਮੈਂ ਪ੍ਰਸ਼ਾਦਾ ਤੈਨੂੰ ਦੇ ਦਿੱਤਾ ਤੇ ਆਪ ਮੈਂ ਸਵਾਹ ਖਾਵਾਂ। ਇਹ ਦੂਸਰਾ ਰਿਸ਼ੀ ਹੈ ਜਿਸ ਦੇ ਕੋਲ ਆਪ ਜੀ ਜਾ ਕੇ ਆਏ ਹੋ, ਉਸ ਦੇ ਕੋਲ ਸਵਾਹ ਦਾ ਢੇਰ ਲੱਗਿਆ ਹੈ, ਧੂਣਾ ਤਾਪਿਆ ਹੋਇਆ ਹੈ, ਸਾਰੇ ਸਰੀਰ ਦੇ ਉੱਤੇ ਭਸਮ ਮਲ ਲੈਂਦਾ ਹੈ ਤੇ ਉਹ ਸਵਾਹ ਘੋਲ ਘੋਲ ਕੇ ਪੀ ਰਿਹਾ ਹੈ। ਉਸ ਦੇ ਬੋਲੇ ਹੋਏ ਬਚਨਾਂ ਦਾ ਉਸ ਨੂੰ ਇਹ ਫਲ ਮਿਲਿਆ ਹੈ। ਤੇ ਤੀਸਰਾ ਬੱਚਾ ਮੈਂ ਬੈਠਾ ਸੀ ਸਾਹਮਣੇ, ਜਦ ਮੇਰੇ ਕੋਲੇ ਆ ਕੇ ਉਸਨੇ ਪ੍ਰਸ਼ਾਦਾ ਮੰਗਣਾ ਕੀਤਾ ਤੇ ਮੈਂ ਵੀ ਪ੍ਰਸ਼ਾਦਾ ਚੁੱਕ ਲਿਆ ਤੇ ਆਖਣ ਲੱਗਿਆ, ਬਾਬਾ, ਜੇ ਮੈਂ ਤੈਨੂੰ ਪ੍ਰਸ਼ਾਦਾ ਦੇ ਦਿੱਤਾ ਤੇ ਮੈਂ ਭੁੱਖਾ ਮਰ ਜਾਵਾਂ। ਅੱਜ ਮੈਂ ਜਨਮ ਲੈਂਦਾ ਹਾਂ ਤੇ ਭੁੱਖਾ ਪਿਆਸਾ ਹੀ ਇਸ ਦੁਨੀਆ ਤੋਂ ਚਲਿਆ ਜਾਂਦਾ ਹਾਂ। ਪਤਾ ਨਹੀਂ ਕਿਤਨੇ ਜਨਮ ਲੈ ਚੁੱਕਿਆ ਹਾਂ, ਹਰ ਵਾਰ ਇੱਕ ਬੂੰਦ ਦੁੱਧ ਦੀ ਮੇਰੇ ਮੂੰਹ ਦੇ ਵਿੱਚ ਨਹੀਂ ਜਾਂਦੀ, ਭੁੱਖਾ ਹੀ ਚਲਿਆ ਜਾਂਦਾ ਹਾਂ। ਤੇ ਚੌਥਾ ਬੱਚਾ ਤੂੰ ਬੈਠਾ ਸੀ ਸਾਹਮਣੇ ਤੇ ਉਹ ਰਿਸ਼ੀਗਣ ਆ ਕੇ ਤੈਨੂੰ ਆਖਣ ਲੱਗੇ, ਪੁੱਤਰ, ਮੈਨੂੰ ਪ੍ਰਸ਼ਾਦਾ ਛਕਾਉਣਾ ਕਰੋ, ਮੈਨੂੰ ਬੜੀ ਭੁੱਖ ਲੱਗੀ ਹੈ। ਉਸ ਦੇ ਬਚਨ ਹਜੇ ਮੂੰਹ ਦੇ ਵਿੱਚ ਹੀ ਸਨ ਕਿ ਆਪਣੇ ਵਾਲੇ ਚਾਰੇ ਪ੍ਰਸ਼ਾਦੇ ਚੱਕ ਕੇ ਤੂੰ ਉਸ ਸਾਧੂ ਨੂੰ ਦੇ ਦਿੱਤੇ। ਲੈ ਬਾਬਾ, ਤੂੰ ਪ੍ਰਸ਼ਾਦਾ ਛਕ ਲੈ। ਚਾਰੇ ਪ੍ਰਸ਼ਾਦੇ ਉਸ ਨੂੰ ਦੇ ਦਿੱਤੇ। ਉਸ ਫਕੀਰ ਦੀ, ਉਸ ਪਰਮਾਤਮਾ ਰੂਪੀ ਸਾਧੂ ਦੀ ਦੁਆ ਹੈ ਇਹ, ਜੋ ਤੈਨੂੰ ਇਤਨਾ ਸਭ ਕੁਝ ਪ੍ਰਾਪਤ ਹੋਇਆ ਹੈ। ਤੇ ਸਾਨੂੰ ਸਾਰਿਆਂ ਨੂੰ ਆਪੋ ਆਪਣੇ ਕਰਮਾਂ ਦੇ ਹਿਸਾਬ ਦੇ ਨਾਲ ਅਸੀਂ ਜੂਨੀਆਂ ਭੁਗਤੀ ਜਾ ਰਹੇ ਹਾਂ।
ਇਹ ਕਹਿ ਕੇ ਉਹ ਬੱਚਾ ਸੁਆਸ ਤਿਆਗ ਜਾਂਦਾ ਹੈ ਤੇ ਰਾਜੇ ਨੂੰ ਇਸ ਦਾ ਉੱਤਰ ਮਿਲ ਜਾਂਦਾ ਹੈ। ਸਮਝ ਦੇ ਵਿੱਚ ਆ ਜਾਂਦੀ ਹੈ ਕਿ ਮੈਨੂੰ ਇਤਨਾ ਕੁਝ ਕਿਸ ਤਰ੍ਹਾਂ ਪ੍ਰਾਪਤ ਹੋਇਆ, ਕਿਹੜੇ ਕਰਮਾਂ ਦਾ ਫਲ ਹੈ। ਭਾਈ ਆਪਣੇ ਦੁਆਰ ਤੇ ਵੀ ਜਦੋਂ ਕੋਈ ਸਾਧੂ ਜਨ ਕੋਈ ਵੀ ਆਪਣੇ ਦੁਆਰ ਤੇ ਆ ਕੇ ਜਲ ਅਲਖ ਜਗਾਉਂਦਾ ਹੈ, ਕੋਈ ਵੀ ਸੇਵਾ ਪਾਣੀ ਮੰਗਦਾ ਹੈ, ਤਾਂ ਉਸ ਨੂੰ ਕੌੜੇ ਬਚਨ ਨਾ ਬੋਲਿਆ ਕਰੋ। ਆਪਾਂ ਕਈ ਵਾਰ ਕਿਸੇ ਨੂੰ ਕੌੜੇ ਬਚਨ ਬੋਲ ਜਾਂਦੇ ਹਾਂ ਕਿ ਕਿਤਨਾ ਰਿਸ਼ਟ ਪੁਸ਼ਟ ਸਰੀਰ ਹੈ ਤੇਰਾ, ਕੋਈ ਕੰਮਕਾਰ ਕਿਉਂ ਨਹੀਂ ਕਰਦਾ, ਆਮ ਹੀ ਆਪਾਂ ਕਹਿ ਦਿੰਦੇ ਹਾਂ, ਤੇ ਪ੍ਰਸ਼ਾਦਾ ਦੁਆਰ ਦੁਆਰ ਤੇ ਮੰਗਦਾ ਫਿਰਦਾ ਹੈ। ਕਈ ਵਾਰ ਕੌੜੇ ਬਚਨ ਬੋਲ ਕੇ ਉਸ ਨੂੰ ਵਾਪਸ ਵੀ ਮੋੜ ਦਿੰਦੇ ਹਾਂ। ਨਹੀਂ ਭਾਈ, ਇਸ ਤਰ੍ਹਾਂ ਨਾ ਕਰਿਆ ਕਰੋ। ਕੋਈ ਵੀ ਸਾਧੂ ਜਨ, ਕੋਈ ਰੱਬ ਦਾ ਰੂਪ ਆਉਂਦਾ ਹੈ, ਪਤਾ ਨਹੀਂ ਉਹ ਅਕਾਲ ਪੁਰਖ ਕਿਸ ਰੂਪ ਦੇ ਵਿੱਚ ਆ ਜਾਣਾ ਹੈ ਆਪਣੀ ਪ੍ਰੀਖਿਆ ਲੈਣ ਲਈ। ਕਿਸੇ ਨੂੰ ਕੌੜੇ ਬਚਨ ਨਹੀਂ ਬੋਲਣੇ। ਜਿਤਨੀ ਜੋਗੇ ਹਾਂ ਸੇਵਾ ਕਰਿਆ ਕਰੋ, ਜੇ ਨਹੀਂ ਸੇਵਾ ਕਰਨ ਦਾ ਸਮਾਂ ਹੱਥ ਜੋੜ ਦਿਆ ਕਰੋ ਭਾਈ, ਮਾੜੇ ਮੰਦੇ ਬਚਨ ਨਹੀਂ ਬੋਲਣੇ। ਇਹ ਸਭ ਲੇਖਾ ਆਪਣੇ ਕਰਮਾਂ ਦੇ ਹਿਸਾਬ ਕਿਤਾਬ ਦੇ ਵਿੱਚ ਇਕੱਠਾ ਹੋਈ ਜਾ ਰਿਹਾ ਹੈ। ਕਿਸੇ ਨੂੰ ਕੋਈ ਮੰਦਾ ਬਚਨ ਨਹੀਂ ਬੋਲਣਾ। ਸਾਧੂ ਜਨਾਂ ਦੀ ਸੇਵਾ ਕਰਨੀ ਹੈ, ਜਾਪ ਕਰਨਾ ਹੈ ਭਾਈ, ਤਾਂ ਜੋ ਆਪਣਾ ਵੀ ਪਾਰ ਉਤਾਰਾ ਹੋ ਜਾਵੇ, ਆਪਣੇ ਵੀ ਕਰਮ ਫਲ ਬਣ ਜਾਣ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਰ ਸਮੇਂ ਅਰਦਾਸ ਬੇਨਤੀ ਕਰਨੀ ਹੈ, ਪਾਤਸ਼ਾਹ ਮੇਰੇ ਇਹਨਾਂ ਹੱਥਾਂ ਦੇ ਕੋਲੋਂ ਕਦੇ ਕਿਸੇ ਦਾ ਮਾੜਾ ਨਾ ਹੋ ਜਾਵੇ, ਮੇਰੇ ਇਹ ਪੈਰ ਕਦੇ ਕਿਸੇ ਗਲਤ ਪਾਸੇ ਨਾ ਟੁਰਨ। ਸਤਿਗੁਰੂ ਪਾਤਸ਼ਾਹ ਆਪ ਜੀ ਨੇ ਕਿਰਪਾ ਕਰਨੀ, ਮੇਰੀਆਂ ਅੱਖਾਂ ਕਦੇ ਵੀ ਕੋਈ ਮਾੜੀਆਂ ਚੀਜ਼ਾਂ ਨਾ ਦੇਖਣ, ਮੇਰੇ ਕਰਮ ਮੇਰੇ ਕਰਨ ਕਦੇ ਵੀ ਕੋਈ ਮਾੜੀਆਂ ਕੋਈ ਭੈੜੀਆਂ ਗੱਲਾਂ ਨਾ ਸਰਵਣ ਕਰਨ, ਤੇ ਮੈਂ ਆਪਣੀ ਰਸਨਾ ਤੋਂ ਸਦਾ ਤੇਰਾ ਜਾਪ ਕਰਦਾ ਰਵਾਂ ਤੇ ਸਭਨਾਂ ਨੂੰ ਚੰਗੇ ਬਚਨ ਬੋਲਾਂ, ਕਦੇ ਕਿਸੇ ਨੂੰ ਕੌੜੇ ਬਚਨ ਨਾ ਬੋਲਾਂ। ਸਤਿਗੁਰੂ ਪਾਤਸ਼ਾਹ ਆਪਣੇ ਚਰਨ ਕਮਲਾਂ ਦੇ ਨਾਲ ਇਸੇ ਤਰ੍ਹਾਂ ਜੋੜੀ ਰੱਖੋ। ਇਹ ਅਰਦਾਸ ਬੇਨਤੀ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਭਾਈ ਕਰਿਆ ਕਰੀਏ।